ਇਹ ਜਿਹੜਾ ਮੁੱਖ ਮੰਤਰੀ ਇੱਥੋਂ ਦਾ ਪੰਜਾਬ ਦਾ ਆਏ ਦਿਨ ਝੂਠ ਤੇ ਝੂਠ ਬੋਲਦਾ।
ਹਾਂਜੀ ਸਾਥੀਓ, ਲਾਈਵ ਹੋਏ ਆ ਇਸ ਟਾਈਮ ਨਿਊਜ਼ ਬਾਈ ਟੀਵੀ ਚੈਨਲ ਤੇ। ਤੁਹਾਨੂੰ ਇਸ ਟਾਈਮ ਵਾ ਸਿੱਧੀਆਂ ਲੱਗੇ ਤਸਵੀਰਾਂ ਦਿਖਾਲਣ ਲਾਈਵ
ਤਾਂ ਇੱਕ ਏਜੰਟ ਨੇ ਪਰਮਿਟ ਲੈਣਾ ਹੁੰਦਾ, ਲਾਇਸੈਂਸ ਲਾਇਸੈਂਸ ਲੈਣਾ ਹੁੰਦਾ।
ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਬਸਪਾ ਵੱਲੋਂ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਗਿਆ।
ਏਜੰਟ ਆਪਣਾ ਕੰਮ ਕਰਨ ਵਾਸਤੇ, ਏਜੰਟੀ ਕਰਾਉਣ ਵਾਸਤੇ।
ਸੋ ਇੱਕ ਰੋਸ ਧਰਨਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਪੁੱਡਾ ਗਰਾਊਂਡ ਦੇ ਵਿੱਚ।
ਅਸੀਂ ਤਾਂ ਸਮਝਦੇ ਵੀ ਮੁੱਖ ਮੰਤਰੀ ਨੇ ਵੀ ਇੱਕ ਝੂਠ ਬੋਲਣ ਦਾ ਪਰਮਿਟ ਲਿਆ ਹੋਇਆ ਖੁਦਾ ਕੋਲੋਂ,
ਸੋ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਲੱਗੇ ਕਰਨ। ਸੋ ਪਲੀਜ਼ ਜਿਹੜੇ ਜਿਹੜੇ ਮੇਰੇ ਵੀਰ ਵੀਡੀਓ ਨੂੰ ਇਸ ਟਾਈਮ ਜਿਹੜੇ ਨਾਲ ਜੁੜਨਗੇ, ਸੋ ਉਹਨਾਂ ਨੂੰ ਬੇਨਤੀ ਹੈ ਕਿ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਤੇ ਰੱਬ ਦੇ ਘਰੋਂ ਪਰਮਿਟ ਲੈ ਕੇ ਆਇਆ ਝੂਠ ਬੋਲਣ ਦਾ। ਸਵੇਰ ਤੋਂ ਸ਼ਾਮ ਤੱਕ ਝੂਠ ਹੀ ਬੋਲਣਾ, ਸੱਚ ਕੋਈ ਗੱਲ ਨਹੀਂ ਕਰਨੀ।
ਸੋ ਸਾਰੇ ਸਾਥੀਆਂ ਦਾ ਧੰਨਵਾਦ ਹੋਊਗਾ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਡੀਸੀ ਦਫ਼ਤਰ ਤੋਂ ਬਾਹਰ ਦੀਆਂ ਜਲੰਧਰ ਦੀਆਂ ਤਸਵੀਰਾਂ ਲੱਗੇ ਤੁਹਾਨੂੰ ਸਾਂਝੀਆਂ ਕਰਨ, ਜਿੱਥੇ ਬਸਪਾ ਵੱਲੋਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਪੁੱਡਾ ਗਰਾਊਂਡ ਦੇ ਵਿੱਚ ਕੀਤਾ ਜਾ ਰਿਹਾ।
ਉਹਦੀਆਂ ਮਿਸਾਲਾਂ ਮੈਂ ਤੁਹਾਨੂੰ ਇਸ ਕਰਕੇ ਦੇਣ ਲੱਗਾ। ਆਹ ਪਿਛਲੇ ਦਿਨੇ ਚੰਡੀਗੜ੍ਹ ਦੇ ਵਿੱਚ ਦੋ ਕੋਠੀਆਂ ਨੌ ਸੌ ਪੈਂਹਠ ਤੇ ਨੌ ਸੌ ਛਿਆਹਠ, ਉਹ ਨੌ ਸੌ ਪੈਂਹਠ ਕੋਠੀ ਦੇ ਵਿੱਚ ਪੰਜਾਬ ਦੇ ਲੋਕ ਇਕੱਤਰ ਕੀਤੇ, ਨਾਲ ਪੱਤਰਕਾਰ। ਤੇ ਜਿਹੜੀ ਨਾਲ ਨੌ ਸੌ ਛਿਆਹਠ ਨੰਬਰ ਕੋਠੀ ਸੀ, ਇਹ ਤੁਸੀਂ ਖਬਰ ਦੇਖੀ ਹੋਣੀ ਆ ਟੀਵੀ ਤੇ, ਉਹ ਜਿਹੜੀ ਨੌ ਸੌ ਛਿਆਹਠ ਨੰਬਰ ਕੋਠੀ ਸੀ ਉਹਦੇ ਵਿੱਚ ਹਰਿਆਣੇ ਵਾਲੇ ਬਿਠਾਇਓ ਤੇ ਪੰਜਾਬ ਵਾਲਿਆਂ ਨੂੰ ਕਹਿੰਦਾ ਪਾਣੀ ਸਾਡੇ ਕੋਲ ਵਾਧੂ ਹੈ ਨਹੀਂਗਾ, ਅਸੀਂ ਕਿਸੇ ਨੂੰ ਪਾਣੀ ਨਹੀਂ ਦੇਣਾ। ਮੈਂ ਝੂਠ ਦੀ ਗੱਲ ਦੱਸਣ ਲੱਗਾ ਜੀ। ਉੱਥੇ ਜਿਹੜਾ ਖਰਚਾ ਉਹ ਪੰਜਾਬ ਦੇ ਪੰਜਾਬ ਸਰਕਾਰ ਦੇ ਖਰਚੇ ਚੋਂ ਕੀਤਾ। ਉੱਥੇ ਝੂਠ ਬੋਲ ਕੇ ਨੌ ਸੌ ਛਿਆਹਠ ਨੰਬਰ 'ਤੇ ਚਲ ਗਿਆ ਸਰਦਾਰ ਜੀ, ਕਹਿੰਦਾ ਪਾਣੀ ਆਪਾਂ ਲੈ ਕੇ ਹਟਣਾ ਪੰਜਾਬ ਕੋਲੋਂ, ਪੰਜਾਬ ਕੋਲ ਇੱਕ ਇੱਕ ਬੂੰਦ ਪਾਣੀ ਦੀ ਲੈਣੀ ਆ। ਇੱਕ ਪਾਸੇ ਕਹਿੰਦਾ ਵੀ ਪੰਜਾਬ ਦਾ ਪਾਣੀ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੂੰ ਕਹਿ ਗਿਆ। ਨਾਲ ਦੀ ਕੋਠੀ 'ਚ ਕਹਿੰਦਾ ਇੱਕ ਇੱਕ ਬੂੰਦ ਆਪਾਂ ਪੰਜਾਬ ਕੋਲ ਲੈਣੀ ਆ, ਹਰਿਆਣਾ ਵਾਸੀਆਂ ਨੂੰ ਪਾਣੀ ਲੈ ਕੇ ਦੇਣਾ। ਦੱਸੋ ਯਾਰ, ਉਹ ਬਈ ਨੌ ਸੌ ਪੈਂਹਠ ਵਾਲੀ ਗੱਲ ਸੱਚੀ ਮੰਨੀਏ ਕਿ ਨੌ ਸੌ ਛਿਆਹਠ ਵਾਲੀ ਗੱਲ ਸੱਚ ਮੰਨੀਏ? ਸਾਡੇ ਕੋਲ ਪੰਜਾਬ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਵਾਧੂ। ਬਹੁਜਨ ਸਮਾਜ ਪਾਰਟੀ ਵੀ ਇਹ ਗੱਲ ਕਹਿੰਦੀ ਆ, ਪੰਜਾਬ ਦਾ ਇੱਕ ਬੂੰਦ ਵੀ ਪਾਣੀ ਬਾਹਰ ਨਹੀਂ ਦੇਣਾ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਆਪਾਂ ਸਾਂਝੀਆਂ ਕਰਦੇ ਹੋਏ ਹਾਂ। ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਜਲੰਧਰ ਤੋਂ ਦੇਖ ਸਕਦੇ ਹੋ, ਜਿੱਥੇ ਇੱਕ ਰੋਸ ਪ੍ਰਦਰਸ਼ਨ ਜਿਹੜਾ ਬਸਪਾ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ।
ਇਹ ਝੂਠ ਬੋਲਦਾ ਬੋਲੀ ਜਾਵੇ, ਇਹਨੂੰ ਪੁੱਛਦਾ ਕੋਈ ਅਸੀਂ ਝੂਠ ਨਹੀਂ ਬੋਲੇ, ਨਾ ਸਾਨੂੰ ਪੁੱਛਦਾ ਝੂਠ ਨਹੀਂ ਬੋਲਣਾ।
ਸੋ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ। ਸੋ ਬਸਪਾ ਵਰਕਰ ਜਿਹੜੇ ਕਾਫੀ ਭਾਰੀ ਗਿਣਤੀ 'ਚ ਮੌਜੂਦ ਨੇ, ਸੋ ਪਹੁੰਚ ਵੀ ਰਹੇ ਨੇ ਵਰਕਰ।
ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ।
ਸੋ ਸਰਕਾਰਾਂ ਦੇ ਖਿਲਾਫ ਜੋ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਸਪਾ ਵਰਕਰਾਂ ਦੇ ਵੱਲੋਂ ਸੋ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪੁੱਡਾ ਗਰਾਊਂਡ ਦੇ ਵਿੱਚ।
ਆ ਵਜ਼ੀਫਿਆਂ ਦੀ ਗੱਲ ਆਈ ਆ, ਜਿਹੜੇ ਸਾਡੇ ਬੱਚਿਆਂ ਨੂੰ ਅੱਗੇ ਅਸੀਂ ਪੈਸੇ ਨਹੀਂ ਸੀ ਦਿੰਦੇ ਤਾਂ ਦਾਖਲਾ ਮਿਲਦਾ ਸੀ, ਜਦੋਂ ਵਜ਼ੀਫਾ ਮਿਲਦਾ ਸੀ ਉਹਦੇ ਵਿੱਚੋਂ ਜਿਹੜਾ ਉਹ ਦਾਖਲੇ ਦੇ ਪੈਸੇ ਕੱਟ ਲਏ ਜਾਂਦੇ ਸੀ।
ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਨਿਊਜ਼ ਬਾਈ ਟੀਵੀ ਚੈਨਲ ਆਪਾਂ ਸਾਂਝੀਆਂ ਲੱਗੇ ਕਰਨ, ਸੋ ਕਰ ਰਹੇ ਹਾਂ। ਸੋ ਨਾਲ ਦੀ ਨਾਲ ਵੀਡੀਓ ਨੂੰ ਚੱਲਦੀ ਨੂੰ ਜਰੂਰ ਸ਼ੇਅਰ ਕਰ ਦਿਓ। ਸੋ ਧੰਨਵਾਦ ਹੋਊਗਾ ਸਾਰੇ ਸਾਥੀਆਂ ਦਾ।
ਹੁਣ ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਜਿਹੜੇ ਪੰਜਾਬ ਦੇ ਵਿੱਚ ਦਲਿਤ ਬੱਚੇ ਆ, ਪਹਿਲਾਂ ਪੈਸੇ ਲੈਣੇ ਆ, ਦਾਖਲਾ ਬਾਅਦ ਚ ਦੇਣਾ। ਕਹਿਣ ਦਾ ਭਾਵ ਆ, ਇੱਥੇ ਵੀ ਸਾਡੇ ਨਾਲ ਝੂਠ ਬੋਲ ਗਿਆ। ਅਗਲੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ, ਇੱਕ ਸੌ ਅਠੱਤਰ ਲਾਅ ਅਫਸਰਾਂ ਦੀ ਗੱਲ ਪਿੱਛੇ ਵੀ ਆਪਾਂ ਕਰਦੇ ਰਹੇ ਹਾਂ। ਇਸੇ ਸਰਕਾਰ ਨੇ ਮਾਨਯੋਗ ਹਾਈ ਕੋਰਟ 'ਚ ਲਿਖ ਕੇ ਦਿੱਤਾ ਵੀ ਇਹ ਲੋਕ ਕਾਬਲ ਨਹੀਂ, ਇਹਨਾਂ ਦੀ ਬੁੱਧੀ ਨਹੀਂ ਕੰਮ ਕਰਦੀ। ਉਹ ਬਈ ਤੁਸੀਂ ਸਵੇਰ ਤੋਂ ਸ਼ਾਮ ਤੱਕ ਝੂਠ ਬੋਲਦੇ ਆ, ਤੁਹਾਡੀ ਵਿਵੇਕ ਬੁੱਧੀ ਬਹੁਤ ਕੰਮ ਕਰਦੀ ਆ। ਜਿਹੜੇ ਸਾਡੇ ਵਕੀਲ ਸੀਗੇ ਰੱਖਣੇ, ਰਖਾਏ ਤਾਂ ਆਪਾਂ ਹੈਗੇ ਆ, ਪਰ ਰਖਾਏ ਧਰਨੇ ਲਾ ਕੇ ਆ। ਆ ਜਿੱਦਾਂ ਤੁਸੀਂ ਅੱਜ ਧਰਨਾ ਲਾਇਆ ਨਾ, ਇਸੇ ਤਰ੍ਹਾਂ ਧਰਨੇ ਲਾ ਕੇ ਉਹ ਆਪਣਾ ਹਿੱਸਾ ਲਿਆ। ਥੋੜਾ ਜਿਹਾ ਹਿੱਸਾ ਹੋਰ ਬਚਦਾ, ਉਹ ਵੀ ਹਿੱਸਾ ਆਪਾਂ ਲੈਣਾ ਇਹਨਾਂ ਕੋਲੋਂ। ਅਗਲੀ ਗੱਲ ਸਾਥੀਓ, ਆ ਇੱਥੇ ਇੱਕ ਜਲੰਧਰ ਚ ਚੋਣ ਹੋਈ ਆ, ਉਹ ਤੋਂ ਪਹਿਲਾਂ ਐਮਪੀ ਦੀਆਂ ਚੋਣਾਂ ਹੋਈਆਂ। ਇੱਥੇ ਇੱਕ ਬੰਦਾ ਆਇਆ ਸੀਗਾ ਚੰਡੀਗੜ੍ਹ ਤੋਂ, ਉਹ ਬੰਦੇ ਦਾ ਤੁਹਾਨੂੰ ਪਤਾ ਹੀ ਹੋਣਾ ਕਿਹੜਾ ਬੰਦਾ, ਇਹਦਾ ਮੈਂ ਤੁਹਾਨੂੰ ਦੱਸ ਦਿੰਦਾ। ਉਹ ਵੀ ਉਹ ਬੰਦਾ ਸੀ ਚਰਨਜੀਤ ਸਿੰਘ ਚੰਨੀ। ਹੁਣ ਮੈਂ ਨਾਂ ਨਹੀਂ ਸੀ ਲੈਣਾ ਚਾਹੁੰਦਾ, ਪਰ ਮੇਰੇ ਕੋਲ ਲੈ ਹੋ ਗਿਆ, ਮੇਰੀ ਗਲਤੀ ਆ। ਉਹ ਕਹਿੰਦਾ ਜਾਂ ਇੱਥੇ ਨਸ਼ਾ ਰਹੂਗਾ ਤੇ ਜਾਂ ਕਹਿੰਦਾ ਚੰਨੀ ਰਹੂਗਾ। ਚੰਨੀ ਭੱਜ ਕੇ ਫੁਰ ਕਰਕੇ ਚਲਾ ਗਿਆ ਚੰਡੀਗੜ੍ਹ, ਤੇ ਨਸ਼ਾ ਉਸੇ ਤਰ੍ਹਾਂ ਵਿਕਣ ਡਿਆ। ਉਹਨੂੰ ਪੁੱਛਣ ਵਾਲਾ ਹੋਵੇ, ਅੱਜ ਤੂੰ ਕਿਉਂ ਨਹੀਂ ਧਰਨੇ ਲਾ ਰਿਹਾ? ਗਰੀਬਾਂ ਦੇ ਬੱਚੇ ਨਸ਼ਾ ਪਿਲਾ ਪਿਲਾ ਕੇ ਤੁਸੀਂ ਢੇਰ ਕਰੀ ਜਾ ਰਹੇ ਆ। ਤੁਸੀਂ ਨਸ਼ੇ ਦੇ ਖਿਲਾਫ ਬੋਲ ਕੇ ਫਿਰ ਤੁਸੀਂ ਇਲੈਕਸ਼ਨਾਂ ਵਿੱਚ ਕੀਤਾ ਕੀ ਆ? ਬੜੀ ਕਲੀਅਰ ਤੇ ਸਾਫ਼ ਗੱਲ ਆ, ਜਿਹੜਾ ਕਹਿੰਦਾ ਸੀ ਮੈਂ ਨਸ਼ਾ
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ, ਜਲੰਧਰ ਦੀਆਂ ਪੁੱਡਾ ਗਰਾਊਂਡ ਦੀਆਂ, ਜਿੱਥੇ ਇੱਕ ਬਹੁਤ ਵੱਡਾ ਜਿਹੜਾ ਬਸਪਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਡੀਸੀ ਦਫ਼ਤਰ ਦੇ ਬਾਹਰ, ਸੋ ਸਰਕਾਰਾਂ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ।
ਖਿਲਾਫ ਤੜਫਣ ਡਿਆ,
ਸੋ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਨਿਊਜ਼ ਬਾਈ ਟੀਵੀ ਚੈਨਲ ਤੋਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਜਲੰਧਰ ਪੁੱਡਾ ਗਰਾਊਂਡ ਦੀਆਂ ਤਸਵੀਰਾਂ।
ਉਹ ਉਹਨੂੰ ਪੁੱਛੇ ਜਿਹੜਾ ਇਹ ਨਸ਼ਾ ਆਇਆ ਕਿੱਥੋਂ ਲਿਆ ਕੇ ਮੁੰਡਿਆਂ ਨੂੰ? ਕੋਈ ਜਵਾਬ ਨਹੀਂ। ਪਰ ਸਾਥੀਓ, ਸਾਡੇ ਪੰਜਾਬ ਦੇ ਜਿਹੜੇ ਲੋਕ ਆ, ਉਹ ਭੋਲੇ ਤੇ ਭਾਲੇ ਸ਼ਰੀਫ ਲੋਕ ਆ, ਮੈਂ ਕਹੂੰਗਾ ਇਹਨਾਂ ਦੇ ਜਿਹੜੀਆਂ ਗੱਲਾਂ ਵਿੱਚ ਆਉਂਦੇ ਆ। ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਲੋਕਾਂ ਪ੍ਰਤੀ, ਉਹਨੂੰ ਸਿਖਾਉਣ ਦੇ ਲਈ ਜਾਂ ਭਜਾਉਣ ਦੇ ਲਈ ਤੁਹਾਡੇ ਏਕੇ ਦੀ ਲੋੜ ਆ, ਤੁਹਾਡੇ ਏਕੇ ਦੀ ਲੋੜ ਆ, ਤੁਹਾਡੇ ਸਾਹਸ ਦੀ ਲੋੜ ਆ। ਜੇ ਤੁਹਾਡੇ ਵਿੱਚ ਸਾਹਸ ਆ, ਜੇ ਤੁਸੀਂ ਅੱਜ ਜ਼ਿੰਦਾ ਲੋਕ ਹੋ, ਮੈਂ ਕਹਿੰਦਾ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਲੋਕ ਜਿੰਦਾ ਸ਼ੇਰ ਕੰਮ ਹੋ ਕੇ ਕਰ ਰਹੇ ਆ। ਇਹ ਜਿਹੜੇ ਲੋਕ ਇਹ ਤੁਹਾਡਾ ਇਮਤਿਹਾਨ ਲੈ ਰਹੇ ਆ ਕਿ ਤੁਸੀਂ ਇਮਤਿਹਾਨ ਦੇ ਵਿੱਚ ਕਿੱਥੇ ਤੱਕ ਪਾਸ ਹੁੰਦੇ ਆ। ਬੜੀ ਕਲੀਅਰ ਤੇ ਸਾਫ਼ ਗੱਲ ਆ, ਦੋ ਮਹੀਨੇ ਕਿ ਡੇਢ ਮਹੀਨੇ ਬਾਅਦ ਇੱਕ ਫੇਰ ਚੋਣ ਆਉਂਦੀ ਜਲੰਧਰ ਦੇ ਵਿੱਚ। ਉੱਥੇ ਡੇਢ ਦੋ ਸੌ ਬੰਦਾ ਸਰਕਾਰੀ ਬਿਠਾ ਲਿਆ ਆ, ਬਾਨਵੇਂ ਐਮਐਲਏ ਸਣੇ ਆਪ, ਤੇ ਬਾਕੀ ਜਿਹੜੇ ਚੇਅਰਮੈਨ ਆ ਉਹ ਵੱਖਰੇ, ਬਾਕੀ ਜਿਹੜੇ ਹੋਰ ਕਾਰਕੁਨ ਆ ਉਹ ਵੱਖਰੇ, ਤੇ ਬਾਕੀ ਜਿਹੜੇ ਸਰਕਾਰ ਦੀਆਂ ਵਰਦੀਆਂ ਪਾ ਕੇ ਉੱਥੇ ਬੈਠੇ ਸੀ ਉਹ ਵੱਖਰੇ। ਹਰ ਇੱਕ ਘਰ ਛੱਡ ਕੇ ਸਰਕਾਰੀ ਬੰਦਾ ਬਿਠਾ ਲਿਆ ਸੀ ਵੋਟਾਂ ਲੈਣ ਵਾਸਤੇ। ਫਿਰ ਕੀ ਕਰਦੇ ਆ ਇਹ ਜਿਹੜੀ ਪਾਰਟੀ ਆ, ਅਖਬਾਰਾਂ ਦੱਸਦੀਆਂ, ਮੈਂ ਵੀ ਅਖਬਾਰਾਂ ਦੇ ਸਿਰ ਤੇ ਕਹਿੰਦਾ, ਜੋ ਅਖਬਾਰਾਂ ਕਹਿ ਰਹੀਆਂ ਸੀ ਉਹ ਗੱਲ ਕਹਿ ਰਹੇ ਹਾਂ ਤੁਹਾਨੂੰ। ਅਖਬਾਰਾਂ ਕਹਿ ਰਹੀਆਂ ਪੈਸਾ ਵੰਡਿਆ, ਨਸ਼ਾ ਵੰਡਿਆ, ਨੋਟ ਵੰਡਿਆ, ਸੂਟ ਵੰਡੇ, ਸੂਟ ਫੜੇ। ਸਾਥੀਓ, ਇਹ ਸਾਨੂੰ ਕਿੱਥੇ ਲਿਆ ਕੇ ਰੱਖਣਾ ਚਾਹੁੰਦੇ? ਇਹਨਾਂ ਦੀ ਸੋਚ ਕਿੱਥੇ ਆ? ਇਹਨਾਂ ਦੀ ਸੋਚ ਕੀ ਕਹਿ ਰਹੀ ਆ ਵੀ ਸੂਟਾਂ ਦੇ ਵੰਡਣੇ, ਇੱਕ ਸੂਟ ਦੋ ਢਾਈ ਸੌ ਤੋਂ ਵੱਧ ਨਹੀਂ ਆਉਂਦਾ, ਨਸ਼ੇ ਦੀ ਬੋਤਲ ਡੇਢ ਦੋ ਸੌ ਤੋਂ ਵੱਧ ਨਹੀਂ ਆਉਂਦੀ। ਜਿਹੜਾ ਪੈਸਾ ਵੰਡਿਆ, ਕਿਹੜੇ ਖਿਡਾਰੀ ਕਿੱਥੋਂ ਪੈਸਾ ਆਇਆ, ਉਹ ਪੈਸਾ ਜਿਹੜਾ ਵੰਡਿਆ ਉਹ ਜਨਤਾ ਜਾਣਨਾ ਚਾਹੁੰਦੀ ਆ। ਫਿਰ ਬਾਅਦ ਚ ਪਤਾ ਕੀ ਕਹਿੰਦੇ ਜਿੱਤ ਗਏ, ਲੋਕਾਂ ਨੇ ਸਾਡੀਆਂ ਨੀਤੀਆਂ ਤੇ ਮੋਹਰ ਲਾਤੀ ਆ। ਬੱਲੇ ਬੱਲੇ, ਆ ਮੋਹਰ ਆ ਲਾਈ ਤੁਹਾਡੀ ਸਰਕਾਰ ਦੀਆਂ ਨੀਤੀਆਂ ਤੇ, ਠੀਕ ਆ ਨਾ? ਆਹ ਮੋਹਰ ਲਾਉਂਦੇ ਤੁਸੀਂ, ਇਸ ਮੋਹਰ ਨੂੰ ਜੱਗ ਜਾਣਦਾ, ਪ੍ਰੈਸ ਜਾਣਦੀ। ਪਰ ਮੈਂ ਪ੍ਰੈਸ ਤੇ ਵੀ ਸਾਡਾ ਇੱਕ ਤੇ ਕਿਤੇ ਇਤਰਾਜ਼ ਆ। ਕਈ ਮੇਰੇ ਵੀਰ ਪ੍ਰੈਸ ਵਾਲੇ ਵੀ ਸਾਡੀ ਜਿਹੜੀ ਖਬਰ ਲਾਉਣ ਤੋਂ ਗੁਰੇਜ਼ ਕਰਦੇ ਆ, ਪਰ ਜਿਹੜੀਆਂ ਸਰਕਾਰ ਪੱਖੀ ਅਖਬਾਰਾਂ ਆ ਉਹ ਸਾਡੀ ਖਬਰ ਲਾ ਕੇ ਰਾਜੀ ਨਹੀਂ। ਸਰਕਾਰ ਦੀ ਸਰਕਾਰ ਦੇ ਖਿਲਾਫ ਬਹੁਜਨ ਸਮਾਜ ਦੀ ਜਿਹੜੀ ਖਬਰ ਆ ਉਹ ਲਾ ਕੇ ਰਾਜੀ ਨਹੀਂ, ਅਖੇ ਉਹ ਸਰਕਾਰ ਦੇ ਖਿਲਾਫ ਜਾਂਦੀ ਆ। ਉਹ ਭਾਈ, ਅਸੀਂ ਤਾਂ ਅੱਜ ਵੀ ਸਰਕਾਰ ਦੇ ਖਿਲਾਫ ਉਹਦਾ ਪਿੱਟ ਸਿਆਪਾ ਕਰਨ, ਉਹਦੀਆਂ ਜਿਹੜੀਆਂ ਕਾਲੀਆਂ ਕਰਤੂਤੀਆਂ ਸਾਡੇ ਨਾਲ ਕਰਦੇ ਆ, ਉਹਦੇ ਉਹਦੇ ਵਿੱਚ ਇਕੱਤਰ ਹੋਏ ਆ। ਜੋ ਤੁਸੀਂ ਸਾਡੇ ਨਾਲ ਕਰਦੇ ਆ, ਜੋ ਸਮਾਜ ਦੇ ਲੋਕਾਂ ਨਾਲ ਵਿਤਕਰਾ ਕਰਦੇ ਆ, ਜੋ ਥਾਣਿਆਂ ਦੇ ਵਿੱਚ ਸਾਡੇ ਗਰੀਬਾਂ ਦੀ, ਪਾਰਟੀ ਦੇ ਲੋਕਾਂ ਦੀ ਦੁਰਗਤੀ ਹੁੰਦੀ ਆ, ਉਹਦੇ ਖਿਲਾਫ ਅਸੀਂ ਤੁਹਾਡੇ ਖਿਲਾਫ ਅੱਜ ਇਕੱਤਰ ਹੋਏ ਆ। ਅੱਜ ਵੀ ਅਸੀਂ ਤੁਹਾਡਾ ਪਿੱਟ ਸਿਆਪਾ ਕਰਨ ਵਾਸਤੇ ਬਹੁਜਨ ਸਮਾਜ ਪਾਰਟੀ ਦੇ ਯੋਧੇ ਆ ਜਿਹੜੇ ਮੇਰੀਆਂ ਭੈਣਾਂ ਤੇ ਮੇਰੇ ਭਰਾ ਤੇ ਮੇਰੇ ਛੋਟੇ ਵੀਰ ਇਕੱਤਰ ਹੋਏ ਆ।
ਅੱਜ ਵੀ ਅਸੀਂ ਤੁਹਾਨੂੰ ਇੱਥੇ ਤਾੜਨਾ ਦੇਣ ਆਏ ਆ ਕਿ ਜੇਕਰ ਤੁਸੀਂ
ਸੋ ਸਾਥੀਓ, ਲਾਈਵ ਤਸਵੀਰਾਂ ਇਸ ਟਾਈਮ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਜਲੰਧਰ ਤੋਂ ਤਸਵੀਰਾਂ ਦੇਖ ਸਕਦੇ ਹੋ, ਪੁੱਡਾ ਗਰਾਊਂਡ ਦੀਆਂ ਤਸਵੀਰਾਂ, ਜਿੱਥੇ ਬਸਪਾ ਵਰਕਰਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਦਾ ਭਾਰੀ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਅ, ਪ੍ਰਸ਼ਾਸਨ ਦੇ ਖਿਲਾਫ, ਸਰਕਾਰਾਂ ਦੇ ਖਿਲਾਫ।
ਆਉਣ ਵਾਲੇ ਸਮੇਂ ਤੁਹਾਡੇ ਘਰ ਇਹ ਮਤ ਭੁੱਲ ਜਾਓ ਕਿ ਤੁਹਾਡੀਆਂ ਜਿਹੜੀਆਂ ਕੋਠੀਆਂ ਆ, ਉਹਨਾਂ ਦੇ ਬਾਹਰ ਤਾਲਾ ਲੱਗੀਆਂ।
ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਨਿਊਜ਼ ਬਾਈ ਟੀਵੀ ਜਾਂ ਤੋਂ ਸਿੱਧੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਜਲੰਧਰ ਤੋਂ ਪੁੱਡਾ ਗਰਾਊਂਡ ਦੀਆਂ ਤਸਵੀਰਾਂ।
ਅਸੀਂ ਤਾਂ ਤੁਹਾਨੂੰ ਤੁਹਾਡੇ ਘਰਾਂ ਤੱਕ, ਭਾਵੇਂ ਅਸੀਂ ਥੋੜੇ ਬੰਦਿਆਂ ਦੀ ਗਿਣਤੀ ਵਿੱਚ ਆਈਏ, ਭਾਵੇਂ ਅਸੀਂ ਵੀਹ ਜਾਂ ਚਾਲੀ ਜਾਂ ਪੰਜਾਹ ਬੰਦਿਆਂ ਦੀ ਗਿਣਤੀ ਵਿੱਚ ਆਈਏ, ਤੁਹਾਡੇ ਘਰਾਂ ਤੱਕ ਪਹੁੰਚਣ ਦੀ ਵੀ ਹਿੰਮਤ ਰੱਖਦੇ ਹਾਂ, ਤੁਹਾਡੇ ਘਰਾਂ ਤੱਕ ਵੀ ਪਹੁੰਚਣ ਲਈ ਤਿਆਰ ਹੋਵਾਂਗੇ, ਕਿਉਂਕਿ ਤੁਸੀਂ ਇਸ ਵੇਲੇ ਗੁੰਗੇ ਤੇ ਬੋਲੇ ਹੋ ਚੁੱਕੇ ਆ। ਜਿਹੜਾ ਪ੍ਰਸ਼ਾਸਨ ਦੀ ਮੈਂ ਗੱਲ ਕਰਦਾ, ਇੱਥੇ ਗੁੰਗਾ ਤੇ ਬੋਲਾ ਤੇ ਅੰਨਾ ਹੋਇਆ ਪਿਆ। ਮੈਂ ਗੁੰਗਾ, ਬੋਲਾ ਤੇ ਅੰਨਾ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੀ ਉੱਪਰੋਂ ਗੱਲ ਆਉਂਦੀ ਆ, ਉਹ ਸੁਣਦੇ ਆ, ਪਰ ਗਾਂਹ ਨੂੰ ਸਾਡੇ ਖਿਲਾਫ ਜਿਹੜਾ ਇੰਪਲੀਮੈਂਟ ਕਰਦੇ ਆ। ਸਾਡੇ ਜਿਹੜੇ ਵਰਕਰਾਂ ਦੇ ਹੌਸਲੇ ਆ, ਉਹਨਾਂ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਜਿਹੜੇ ਵਰਕਰ ਆ, ਉਹਨਾਂ ਦੇ ਝੂਠੇ ਪਰਚੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿੰਨੇ ਮਰਜ਼ੀ ਤੁਸੀਂ ਆਪਣੇ ਹੱਥ ਕੰਡੇ ਵਰਤ ਲਓ, ਸਰਕਾਰਾਂ ਆਈਆਂ ਤੇ ਸਰਕਾਰਾਂ ਗਈਆਂ, ਸਰਕਾਰਾਂ ਨੇ ਆਉਣਾ ਤੇ ਸਰਕਾਰਾਂ ਨੇ ਜਾਣਾ, ਇਹ ਤੈਅ ਹੈ। ਇਸ ਦੁਨੀਆ ਦੇ ਵਿੱਚ, ਇਸ ਦੇਸ਼ ਦੇ ਵਿੱਚ, ਇਸ ਕਾਨੂੰਨ ਦੇ ਵਿੱਚ ਇੱਕ ਫਿਤਰਤ ਫਿਤਰਤ ਆ ਕਿ ਜਿਹੜਾ ਆਇਆ, ਪੰਜ ਸਾਲ ਬਾਅਦ ਜਾਊਗਾ ਵੀ। ਪਰ ਤੁਸੀਂ ਵੀ ਆਪਣੀ ਤਿਆਰੀ ਕਰ ਲਓ, ਪੰਜ ਸਾਲ ਬਾਅਦ ਤੁਸੀਂ ਵੀ ਇੱਥੇ ਨਹੀਂ ਰਹਿਣਾ। ਇਸ ਕੁਰਸੀ ਦੇ ਵਿੱਚ, ਇਹਨਾਂ ਕੁਰਸੀਆਂ ਦੇ ਵਿੱਚ ਬਹੁਜਨ ਸਮਾਜ ਦੇ ਲੋਕ ਜਿਹੜੇ ਆ ਕੇ ਰਾਜ ਕਰਨਗੇ। ਫਿਰ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲੋਂ ਸਾਡੇ ਤੇ ਜੋ ਹਿੱਸਾ, ਜੋ ਸਾਡੇ ਤੇ ਅਤਿਆਚਾਰ ਹੋਇਆ, ਉਹਦਾ ਪੂਰਾ ਹਿਸਾਬ ਲਿਆ ਜਾਊਗਾ ਕਿ ਤੁਸੀਂ ਐਸੇ ਜਗ੍ਹਾ ਤੇ ਰਹਿ ਕੇ ਸਾਡੇ ਲੋਕਾਂ ਤੇ ਗਲਤ ਮੁਕੱਦਮੇ ਦਰਜ ਕੀਤੇ ਆ, ਸਾਡੇ ਲੋਕਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ ਆ। ਅਸੀਂ ਵੀ ਉਹਦਾ ਜਿਹੜਾ ਹਿਸਾਬ ਆ ਪਾਈ ਪਾਈ ਦਾ ਲੈਣ ਵਾਸਤੇ ਤਿਆਰ ਰਵਾਂਗੇ। ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਸਾਰੀ ਲੀਡਰਸ਼ਿਪ ਬੈਠੀ ਆ, ਮੈਂ ਲੀਡਰਸ਼ਿਪ ਨੂੰ ਬੇਨਤੀ ਕਰਦਾ ਆ ਕੇ ਸਾਥੀ ਆਈ ਜਾਣੇ ਆ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਜਲੰਧਰ ਪੁੱਡਾ ਗਰਾਊਂਡ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬਸਪਾ ਵਰਕਰਾਂ ਵੱਲੋਂ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸਰਕਾਰਾਂ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ। ਅ, ਸਿੱਧੀਆਂ ਤੁਹਾਡੇ ਨਾਲ ਤਸਵੀਰਾਂ ਪੁੱਡਾ ਗਰਾਊਂਡ ਦੀਆਂ ਜਲੰਧਰ ਤੋਂ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਬਸਪਾ ਵਰਕਰ ਭਾਰੀ ਗਿਣਤੀ ਵਿੱਚ ਮੌਜੂਦ ਨੇ। ਸੋ ਜਿਹੜਾ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਬਸਪਾ ਵਰਕਰਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਇਸ ਟਾਈਮ ਜਲੰਧਰ ਪੁੱਡਾ ਗਰਾਊਂਡ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹੋ।
ਮੇਰੀ ਉਹਨਾਂ ਦੇ ਚਰਨਾਂ 'ਚ ਬੇਨਤੀ ਆ,
ਸੋ ਬੇਨਤੀ ਹੈ ਜਿਹੜੇ ਜਿਹੜੇ ਸਾਡੇ ਵੀਰ, ਸਾਡੇ ਅ, ਭੈਣ ਭਰਾ ਜਿਹੜੇ ਚੈਨਲ ਨੂੰ ਦੇਖ ਰਹੇ ਆ, ਸੋ ਵੀਡੀਓ ਲਾਈਵ ਨੂੰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਨਾਲ ਦੀ ਨਾਲ ਜਰੂਰ ਕਮੈਂਟ ਵੀ ਕਰੋ, ਨਾਲ ਦੀ ਨਾਲ ਸ਼ੇਅਰ ਵੀ ਜਰੂਰ ਕਰ ਦਿਓ।
ਪੰਡਾਲ ਵਿੱਚ ਆਓ।
ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।
ਕੋਈ ਗੱਲ ਨਹੀਂ ਯਾਰ ਸਾਥੀਓ, ਆਪਾਂ ਉਹ ਲੋਕ ਹਾਂ, ਕੰਮ ਕਰਨ ਵਾਲੇ ਲੋਕ। ਮੇਰੀ ਜੇ ਕੋਈ ਸੀਆਈਡੀ ਏਜੰਸੀ ਸੁਣਦੀ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਜੇ ਪ੍ਰਸ਼ਾਸਨ ਬੈਠਾ ਕੋਈ ਸੁਣਦਾ, ਉਹਨਾਂ ਨੂੰ ਵੀ ਬੇਨਤੀ ਆ, ਜੇਕਰ ਸਾਡੀ ਨਾ ਗੱਲ ਸੁਣੀ ਗਈ, ਜ਼ਰੂਰੀ ਨਹੀਂ ਕਿ ਅਸੀਂ ਇੱਥੇ ਹੀ ਬਹਿਣਾ, ਸਾਨੂੰ ਸੜਕ ਵੀ ਦੇਖਣੀ ਆਉਂਦੀ ਆ।
ਅਸੀਂ ਸੜਕ ਤੇ ਬਹਿਣ ਨੂੰ ਵੀ ਤਿਆਰ ਹੋਵਾਂਗੇ, ਅਸੀਂ ਸਮਾਂ ਦੇਵਾਂਗੇ ਥੋੜੇ ਚਿਰ ਲਈ। ਤੇ ਜੇਕਰ ਸਾਡੀ ਕੋਈ ਗੱਲ ਨਹੀਂ ਸੁਣਦਾ, ਅਸੀਂ ਜਿਹੜੀ ਸੜਕ ਆ, ਸੜਕ ਧਰਨਿਆਂ ਵਾਸਤੇ ਬਣੀ ਆ। ਜੇ ਬਾਕੀ ਮੇਰੇ ਲੋਕ, ਪੰਜਾਬ ਦੇ ਲੋਕ, ਕਿਸਾਨ ਵੀਰ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ ਧਰਨੇ ਲਾਉਣੇ ਜਾਣਦੇ ਆ, ਤੇ ਬਹੁਜਨ ਸਮਾਜ ਦੇ
ਸੋ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਜਿਹੜੇ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜੇ ਧਰਨੇ ਵਿੱਚ ਪਹੁੰਚੇ ਆ। ਸੋ ਛੋਟੇ ਛੋਟੇ ਬੱਚੇ ਵੀ ਆ ਕੇ ਜਿਹੜਾ ਵਿਰੋਧ ਕਰ ਰਹੇ ਨੇ ਇਸ ਚੀਜ਼ ਦਾ।
ਇਹ ਵੀ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਅਸੀਂ
ਸੋ ਦਲਿਤ ਵਿਰੋਧੀ ਆਪ ਸਰਕਾਰ, ਪੁਲਿਸ ਪ੍ਰਸ਼ਾਸਨ ਮੁਰਦਾਬਾਦ ਜਿਹੜੇ ਬੱਚੇ ਬੈਨਰ ਲੈ ਕੇ ਬੈਠੇ ਨੇ।
ਹਾਏ ਮਦਦ ਨਹੀਂ ਹੋਣਾ।
ਸੋ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਨਿਊਜ਼ ਬਾਈ ਟੀਵੀ ਜਾਂ ਤੋਂ ਜਲੰਧਰ ਪੁੱਡਾ ਗਰਾਊਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਉਹਦੀ ਮਾੜੀ ਮੋਟੀ ਜਾਈਏ, ਮੁਤਾਬਕ ਆਪਣਾ ਕੰਮ ਕਰੋ। ਜੇ ਤਾਂ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵੀ ਫਲਾਣੇ ਬੰਦੇ ਦੇ ਪਰਚਾ ਦਰਜ ਕਰਨਾ, ਤੁਸੀਂ ਉੱਠ ਕੇ ਨਾਲੇ ਤੇ ਸਲੂਟ ਮਾਰਦੇ ਆ, ਨਾਲੇ ਸਾਡੇ ਬੰਦੇ ਦੇ ਪਰਚਾ ਦਰਜ ਕਰਦੇ ਆ। ਕਿਹੜੇ ਕਾਨੂੰਨ ਦੀ ਤੁਸੀਂ ਉਲੰਘਣਾ, ਕਿਹੜੇ ਕਾਨੂੰਨ ਦੀ ਤੁਸੀਂ ਸਹੀ ਪਾਲਣਾ ਕਰਦੇ ਆ? ਉਹ ਵੀ ਸਾਡੇ ਲੋਕਾਂ ਨਾਲ ਇੱਕ ਬੜਾ ਸਰਾਸਰ ਤੁਸੀਂ ਧੱਕਾ ਕਰਦੇ ਆ। ਮੈਂ ਹੁਣ ਬੇਨਤੀ ਕਰਨੀ ਆ ਸਾਰਿਆਂ ਨੂੰ ਕਿ ਮੇਰੇ ਜਿੰਨੇ ਵੀ ਸਾਥੀ ਆ, ਜਿਸ ਮਕਸਦ ਵਾਸਤੇ ਇਕੱਠੇ ਹੋਏ ਆ, ਪ੍ਰਸ਼ਾਸਨ ਦੇ ਖਿਲਾਫ, ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਭਾਵੇਂ ਉਹ ਸਿਵਲ ਦਾ ਪ੍ਰਸ਼ਾਸਨ ਹੋਵੇ ਉਹਦੇ ਖਿਲਾਫ, ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਜੋ ਆਪਣਾ ਆਪ ਇੱਥੇ ਗੱਲ ਕਹਿਣੀ ਆ, ਇੱਧਰ ਉੱਧਰ ਘੁਮਾ ਕੇ ਗੱਲਾਂ ਨਹੀਂ ਕਰਨੀਆਂ। ਮੇਰੇ ਸਾਥੀਆਂ ਨੂੰ ਬੇਨਤੀ ਆ, ਜਿਹੜੇ ਮਕਸਦ ਤੇ ਜਿਸ ਏਜੰਡੇ ਤੇ ਇਕੱਠੇ ਹੋਏ ਆ, ਉਸ ਏਜੰਡੇ ਦੀ ਗੱਲ ਕਰਨੀ ਆ, ਤਾਂ ਜੋ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਸਕੇ ਵੀ ਜਿਹੜਾ ਇਹਨਾਂ ਦਾ ਹਰ ਇੱਕ ਸਾਥੀ ਆ, ਉਹਦੇ ਅੰਦਰ ਜੁਝਾਰੂਪਨ, ਪਾਰਟੀ ਪ੍ਰਤੀ ਵਫਾਦਾਰੀ ਤੇ ਆਪਣਾ ਹੱਕ ਲੈਣ ਵਾਸਤੇ ਜਿਹੜਾ ਉਹ ਖੜਾ ਆ ਅੱਜ। ਹੁਣ ਮੈਂ ਸਾਥੀ ਰਣਜੀਤ ਰਣਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਵਾਸਤੇ ਆਉਣ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਪੁੱਡਾ ਗਰਾਊਂਡ ਜਲੰਧਰ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬਹੁਜਨ ਸਮਾਜ ਪਾਰਟੀ ਔਰ ਬਸਪਾ ਵਰਕਰਾਂ ਵੱਲੋਂ ਇੱਕ ਭਾਰੀ ਜਿਹੜਾ ਇਕੱਠ ਕੀਤਾ ਗਿਆ ਔਰ ਪ੍ਰਸ਼ਾਸਨ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਮੈਂ ਤੁਹਾਨੂੰ ਤਸਵੀਰਾਂ ਪੁੱਡਾ ਗਰਾਊਂਡ ਦੀਆਂ ਜਲੰਧਰ ਤੋਂ ਤਸਵੀਰਾਂ ਸਾਂਝੀਆਂ ਕਰਦਾ ਪਿਆ, ਦੇਖ ਸਕਦੇ ਹੋ ਨਿਊਜ਼ ਬਾਈ ਟੀਵੀ ਜਾਂ ਤੋਂ ਸਿੱਧੀਆਂ ਤਸਵੀਰਾਂ।
ਇਸ ਦੀ ਰਹਿਨਮਾਈ ਕਰ ਰਹੇ ਸਾਡੇ ਬਲਵਿੰਦਰ ਜੀ ਅੰਬੇਦਕਰ ਜੀ ਔਰ ਬਲਵਿੰਦਰ ਹਲ ਜੀ ਸ਼ਹਿਰੀ ਪ੍ਰਧਾਨ ਕੈਂਟ ਤੋਂ ਜਿਹੜੇ ਆਏ ਸਾਥੀ ਰੂਪਲਾਲ ਜੀ ਬੱਬੀਆਲ, ਲਾਖਾ ਜੀ ਜੋ ਕਿ ਹੁਣੇ ਹੁਣੇ ਇਲੈਕਸ਼ਨ ਲੜ ਕੇ ਹਟੇ ਆ, ਉਹਨਾਂ ਦੇ ਨਾਲ ਭੱਟੀ ਸਾਹਿਬ ਪਹੁੰਚੇ ਹੋਏ, ਲੇਡੀਜ਼ ਵਿੰਗ ਤੋਂ ਖਾਸ ਕਰਕੇ ਪਹੁੰਚੇ ਹੋਏ।
ਸੋ ਸਾਥੀਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਆਪਾਂ ਨਿਊਜ਼ ਬਾਈ ਟੀਵੀ ਜਾਂ ਤੋਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬਸਪਾ ਵਰਕਰਾਂ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ ਡੀਸੀ ਦਫ਼ਤਰ ਦੇ ਬਾਹਰ। ਪੁੱਡਾ ਗਰਾਊਂਡ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਹਾਂ ਇਸ ਟਾਈਮ ਆਪਾਂ ਜਲੰਧਰ ਤੋਂ। ਸੋ ਜਿੱਥੇ ਦੇਖ ਸਕਦੇ ਹੋ ਸਰਕਾਰਾਂ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜਾ ਇੱਕ ਬਹੁਤ ਵੱਡਾ ਇੱਕ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਿਊਜ਼ ਬਾਈ ਟੀਵੀ ਚੈਨਲ ਤੋਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਤੋਂ।
ਸਾਡੇ ਇੰਚਾਰਜ ਬਹੁਜਨ ਸਮਾਜ ਪਾਰਟੀ ਦੇ ਜਸਵੰਤ ਰਾਏ ਜੀ ਪਹੁੰਚੇ ਆ ਇੱਥੇ ਔਰ ਬਹੁਤ ਸਾਰੇ ਸਾਥੀ ਵਰਕਰ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਕਾਫੀ ਲੰਬਾ ਟਾਈਮ ਲੱਗ ਜਾਏਗਾ। ਔਰ ਏਜੰਡੇ ਦੀ ਗੱਲ ਕੀਤੀ ਗਈ ਹੈ, ਇਹਦਾ ਮੁੱਖ ਏਜੰਡਾ ਜੋ ਅੱਜ ਦੇ ਧਰਨੇ ਦਾ ਪਚਾਸੀ ਪਰਸੈਂਟ ਸਮਾਜ ਦੇ ਉੱਪਰ ਮਾਰੂ ਨੀਤੀਆਂ ਜੋ ਸਰਕਾਰ ਦੀਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਲੰਧਰ ਸ਼ਹਿਰ ਇੱਕ ਬਹੁਤ ਵੱਡਾ ਸ਼ਹਿਰ ਹੈ। ਇਹਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਸਾਡੇ ਭੈਣ ਭਰਾਵਾਂ ਨੂੰ, ਸਾਡੀਆਂ ਬੀਬੀਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਲੇਕਿਨ ਜੋ ਮੌਕੇ ਦੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਉਹ ਉਹੀ ਕੰਮ ਕਰਦੀ ਹੈ, ਪੁਲਿਸ ਪ੍ਰਸ਼ਾਸਨ ਵੀ ਉਹੀ ਕੰਮ ਕਰਦਾ ਹੈ। ਜਦੋਂ ਹਲਕੇ ਦੇ ਐਮਪੀ ਦਾ ਜਾਂ ਐਮਐਲਏ ਦਾ ਫੋਨ ਆਉਂਦਾ, ਬਸ ਉਹੀ ਕੰਮ ਕਰਨਾ ਔਰ ਦੂਸਰਾ ਕੋਈ ਕੰਮ ਨਹੀਂ ਕਰਦੇ। ਆਮ ਸਾਡੇ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਕੇਸ ਦੇ ਵਿੱਚ ਮੈਂ ਖੁਦ ਦੇਖਿਆ, ਸਾਡੇ ਹਲਕੇ ਦੇ ਵੀ ਬਹੁਤ ਸਾਰੇ ਕੇਸ ਹੈ ਔਰ ਮੌਜੂਦਾ ਸਰਕਾਰ ਦੇ ਕਹਿਣ ਦੇ ਉੱਪਰ ਸਾਡੇ ਵਰਕਰਾਂ ਦੇ ਉੱਤੇ ਦਾਤਰ ਲੈ ਕੇ ਉਹਨਾਂ ਨੂੰ ਪਿੱਛੇ ਮਾਰਿਆ ਜਾਂਦਾ ਜਾਂ ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਵੀ ਬਹੁਜਨ ਸਮਾਜ ਪਾਰਟੀ ਦੇ ਕੰਮ ਨਹੀਂ ਕਰਨੇ, ਬਾਕੀ ਤੁਸੀਂ ਜਿਹੜੇ ਮਰਜ਼ੀ ਕੰਮ ਕਰੀ ਜਾਓ। ਜੇ ਤੁਸੀਂ ਸਾਡੇ ਕੰਮ ਨਹੀਂ ਕਰਨੇ, ਫਿਰ ਸਾਨੂੰ ਆਪਣੇ ਕੰਮ ਕਰਾਉਣੇ ਸਾਡਾ ਕੱਲਾ ਕੱਲਾ ਵਰਕਰ ਖੁਦ ਜਾਣਦਾ ਹੈ ਵੀ ਕਿਸ ਤਰੀਕੇ ਨਾਲ ਕੰਮ ਕਰਾਉਣੇ ਆ। ਔਰ ਤਿੰਨ ਤਿੰਨ ਸਾਲ ਹੋ ਗਏ, ਤਿੰਨ ਤਿੰਨ ਸਾਲ ਹੋ ਗਏ ਸਾਡੇ ਕੇਸਾਂ ਦੀਆਂ ਪੈਰਵਾਈਆਂ ਚੱਲੀਆਂ, ਕਦੀ ਬੋਰਡ ਬਿਠਾ ਦਿੱਤਾ ਜਾਂਦਾ, ਕਦੀ ਟੀਮ ਕੋਈ ਗਠਿਤ ਕਰ ਦਿੱਤੀ ਜਾਂਦੀ ਹੈ, ਪਰ ਪ੍ਰੈਕਟੀਕਲੀ ਸਾਡੇ ਕੇਸ ਨੂੰ, ਫਾਈਲਾਂ ਨੂੰ, ਸਾਡੀਆਂ ਫਾਈਲਾਂ ਨੂੰ ਥੱਲੇ ਤੋਂ ਥੱਲੇ ਦਬਾਇਆ ਜਾਂਦਾ। ਔਰ ਜਦੋਂ ਅਸੀਂ ਕਹਿੰਦੇ ਆ, ਉੱਪਰ ਪਹੁੰਚ ਕੀਤੀ ਜਾਂਦੀ ਹੈ ਤੇ ਫਿਰ ਇੱਕੋ ਹੀ ਦਿਲਾਸਾ ਦਿੱਤਾ ਜਾਂਦਾ ਹੈ, ਤੁਹਾਡੀ ਫਾਈਲ ਅਫਸਰ ਬਦਲ ਗਏ ਆ, ਹੁਣ ਨਵੇਂ ਅਫਸਰ ਆਏ ਆ, ਹੁਣ ਨਵੇਂ ਅਫਸਰ ਤੁਹਾਡੀ ਗੱਲ ਕਰਨਗੇ। ਫਿਰ ਨਵਾਂ ਅਫਸਰ ਆਉਂਦਾ, ਸਾਡੀਆਂ ਟੀਮਾਂ ਫਿਰ ਜਾਂਦੀਆਂ ਵੀ ਇਹ ਸਾਡੀ ਫਾਈਲ ਆ ਪਿਛਲੇ ਕਈ ਸਾਲਾਂ ਤੋਂ ਦਬਾਈ ਗਈ ਹੈ, ਹੁਣ ਤੁਸੀਂ ਬਹੁਤ ਵਧੀਆ ਅਫਸਰ ਆਏ ਹੋ, ਹੁਣ ਤੁਸੀਂ ਇਹਨੂੰ ਖੋਲੋ ਔਰ ਸਾਨੂੰ ਨਿਆਂ ਦਿਓ। ਲੇਕਿਨ ਫਿਰ ਉਹੀ ਗੱਲ, ਜਦੋਂ ਨਵਾਂ ਅਫਸਰ ਆਉਂਦਾ, ਦੋ ਤਿੰਨ ਮਹੀਨੇ ਲੰਘ ਜਾਂਦੇ ਆ, ਚਾਰ ਮਹੀਨੇ ਲੰਘ ਜਾਂਦੇ ਆ, ਨਵਾਂ ਬੋਰਡ ਬੈਠ ਜਾਂਦਾ, ਨਵਾਂ ਬੋਰਡ ਬੈਠਦਾ, ਇੰਨੇ ਨੂੰ ਫਿਰ ਨਵਾਂ ਅਫਸਰ ਬਦਲ ਜਾਂਦਾ। ਜਦੋਂ ਫਿਰ ਨਵਾਂ ਅਫਸਰ ਆਉਂਦਾ, ਫਿਰ ਉਹਨੂੰ ਆਹੀ ਗੱਲਾਂ ਸਿਖਾਈਆਂ ਜਾਂਦੀਆਂ, ਉਹਨੂੰ ਦੱਸੀਆਂ ਜਾਂਦੀਆਂ ਸਾਡੇ ਨਾਲ ਧੱਕਾ ਹੋਇਆ, ਸਾਡੇ ਆ ਪਾਰਟੀ ਦੇ ਵਰਕਰ ਇਹਨਾਂ ਨਾਲ ਧੱਕਾ ਹੋ ਰਿਹਾ। ਲੇਕਿਨ ਇੱਦਾਂ ਹੀ ਕਰਦੇ ਕਰਦੇ ਤਿੰਨ ਸਾਲ ਚਾਰ ਸਾਲ ਦੇ ਦੇ ਕੇਸ ਤੁਹਾਡੇ ਸਾਹਮਣੇ ਇੱਥੇ ਬੈਠੇ ਆ, ਇਹ ਤੁਹਾਨੂੰ ਅਸੀਂ ਦਿਖਾ ਵੀ ਦਿਆਂਗੇ।
ਔਰ ਇਸ ਤਰੀਕੇ ਨਾਲ ਸਾਡੇ ਜੇ ਕੇਸਾਂ ਨੂੰ ਦਬਾਇਆ ਜਾ ਰਿਹਾ ਔਰ ਉਹਨਾਂ ਨੂੰ ਸਰਕਾਰਾਂ ਨੂੰ ਜਗਾਉਣ ਵਾਸਤੇ ਅਸੀਂ ਇਹ ਧਰਨਾ ਪ੍ਰਦਰਸ਼ਨ ਰੱਖਿਆ, ਜਿਹਦੇ ਵਿੱਚ ਸਾਨੂੰ ਦੋ ਦੋ ਮਿੰਟ ਦਾ ਸਮਾਂ ਦਿੱਤਾ ਸਾਰੇ ਸਾਥੀਆਂ ਨੂੰ। ਸਾਰੇ ਸਾਥੀ ਆਪਣੀ ਆਪਣੀ ਗੱਲ ਰੱਖਣਗੇ, ਜਿਨ੍ਹਾਂ ਨਾਲ ਵਧੀਕੀਆਂ ਵੀ ਹੋਈਆਂ ਉਹ ਵੀ ਆਪੋ ਆਪਣੀ ਗੱਲ ਰੱਖਣਗੇ। ਸੋ ਮੈਂ ਆਪਣੇ ਵਿਧਾਨ ਸਭਾ ਵੱਲੋਂ, ਜਲੰਧਰ ਸੈਂਟਰਲ ਵੱਲੋਂ ਆਪਣੇ ਸਾਥੀ ਸਾਡੇ ਪਹੁੰਚੇ ਆ, ਉਹਨਾਂ ਸਾਥੀਆਂ ਦੇ ਇੱਥੇ ਪਹੁੰਚਣ ਤੇ welcome ਕਰਦੇ ਆ ਔਰ ਮੈਂ ਆਸ ਕਰਦਾ ਹਾਂ ਵੀ ਇਸ ਧਰਨੇ ਨੂੰ ਜਿਸ ਤਰੀਕੇ ਨਾਲ ਪਾਰਟੀ ਦੇ ਹੁਕਮਾਂ ਅਨੁਸਾਰ ਉਹ ਉਸੇ ਤਰੀਕੇ ਨਾਲ ਅੱਗੇ ਗੱਲ ਨੂੰ ਚਲਾਇਆ ਜਾਵੇਗਾ। ਇੰਨੀਆਂ ਬੇਨਤੀਆਂ ਕਰਦਾ ਮੈਂ ਜਾਚਕ ਹਾਂ। ਜੈ ਭੀਮ, ਜੈ ਭਾਰਤ।